ਗੱਲ ਸਹੀ ਹੈ ਢਿੱਲੋਂ ਸਾਹਿਬ। ਅਗਲੀ ਖਬਰ ਵੀ ਜਿਹੜੀ ਬੜੀ ਇੰਪੋਰਟੈਂਟ ਹੈ ਢਿੱਲੋਂ ਸਾਹਿਬ, ਆ ਜਦੋਂ ਅਕਾਲੀ ਦਲ ਦੇ ਲੀਡਰਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਜ਼ਾ ਹੋਈ ਸੀਗੀ, ਸਜ਼ਾ ਕੱਟ ਰਹੇ ਸੀਗੇ, ਚੋਲੇ ਪਾ ਕੇ ਬੈਠੇ ਸੀਗੇ ਜੀ ਸੇਵਾਦਾਰਾਂ ਨੇ ਤੇ ਬਾਦਸ਼ਾਹ ਹੱਥ ਦੇ ਵਿੱਚ ਫੜਿਆ ਸੁਖਬੀਰ ਸਿੰਘ ਬਾਦਲ ਤੇ ਢੀਂਡਸਾ ਸਾਹਿਬ, ਉਦੋਂ ਇੱਕ ਸ਼ਖਸ ਆਇਆ ਜੀ ਤੇ ਉਹਨਾਂ ਦੇ ਉੱਤੇ ਹਮਲਾ ਹੋ ਗਿਆ। ਹਮਲਾ ਹੋਇਆ, ਕੀ ਹੋਇਆ, ਸਾਰਾ ਕੁਝ ਵੀਡੀਓ ਸਾਰਿਆਂ ਦੇ ਸਾਹਮਣੇ ਆ ਗਈ। ਮੇਰੀ ਮੁਰਾਦ ਆ ਨਰਾਇਣ ਸਿੰਘ ਚੌੜਾ ਆ, ਕਾਫੀ ਫੇਮਸ ਆ ਜੀ, ਉਹਦੇ ਬੱਚੇ ਵੀ ਸ਼ਾਇਦ ਵਕੀਲ ਆ, ਤਾਂ ਹੁਣ ਉਹਨਾਂ ਨੂੰ ਜ਼ਮਾਨਤ ਮਿਲ ਗਈ ਹੈ ਢਿੱਲੋਂ ਸਾਹਿਬ।
ਹਾਂ ਬਿਲਕੁਲ ਜੀ, ਜ਼ਮਾਨਤ, ਕਿਉਂਕਿ ਕੇਸ ਜਿਹੜਾ ਹੈਗਾ ਤੇ ਆਪਾਂ ਦੇਖੀਏ ਤਾਂ ਮਤਲਬ ਕਾਫੀ ਲੰਬਾ ਹੋ ਗਿਆ।
ਹੂੰ
ਜਦੋਂ ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਹੋਈ ਹੈ, ਉਹਨਾਂ ਦੇ ਖਿਲਾਫ ਦੋਸ਼ ਕੀ ਹੈ?
ਜੀ।
ਦੋਸ਼ ਭਾਵੇਂ ਮੁਕੱਦਮਾ ਅੰਡਰ ਸੈਕਸ਼ਨ ਤਿੰਨ ਸੌ ਸੱਤ ਕਹਿੰਦੀ ਆਪਾਂ ਪੁਰਾਣਾ, ਅੱਜ ਕੱਲ੍ਹ ਤਾਂ ਉਹ ਭਾਰਤੀ ਨਿਆਂ ਸੰਹਿਤਾ ਦੇ ਤਹਿਤ ਪਤਾ ਨਹੀਂ ਕੀ ਹੈ ਉਹਦਾ ਨਾਂ ਜਾਂ ਕੀਤਾ ਪੁੱਠਾ ਸਿੱਧਾ ਜਿਹਾ, ਉਹ ਆਪਣਾ ਜ਼ੁਬਾਨ ਦੇ ਉੱਤੇ ਚੜ੍ਹਦਾ ਨਹੀਂ।
ਹੂੰ ਹੂੰ ਜੀ।
ਐਫ ਆਈ ਆਰ ਉਹਨਾਂ ਦੇ ਖਿਲਾਫ ਦਰਜ ਕਰਤੀ, ਨਜਾਇਜ਼ ਅਸਲੇ ਦੀ ਵੀ ਦਰਜ ਕਰਤੀ, ਲੇਕਿਨ ਇਹ ਜ਼ਰੂਰ ਇਲਜ਼ਾਮ ਹੈ ਉਹਨਾਂ ਦੇ ਖਿਲਾਫ ਕਿ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਵੱਲ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ।
ਜੀ।
ਗੋਲੀ ਸੁਖਬੀਰ ਸਿੰਘ ਬਾਦਲ ਨੂੰ ਨਹੀਂ ਲੱਗੀ, ਉਹ ਗੋਲੀ ਪਾਸੇ ਚਲੀ ਗਈ, ਉਹਨਾਂ ਦੀ ਜਾਨ ਬਚ ਗਈ।
ਜੀ।
ਔਰ ਕਿਉਂਕਿ ਸੁਖਬੀਰ ਸਿੰਘ ਬਾਦਲ ਦੇ ਨਾਲ ਭਾਵੇਂ ਠੀਕ ਹੈ ਸਿਕਿਉਰਿਟੀ ਸਾਹਮਣੇ ਨਹੀਂ ਸੀ, ਲੇਕਿਨ ਉਹ ਜ਼ੈਡ ਪਲੱਸ ਸਿਕਿਉਰਿਟੀ ਉਹਨਾਂ ਦੇ ਕੋਲੇ ਹੈਗੀ ਹੈ, ਉਹਨਾਂ ਨੂੰ ਟੱਚ ਨਹੀਂ ਕੀਤਾ ਗੋਲੀ ਨੇ ਔਰ ਉਦੋਂ ਤੋਂ ਲੈ ਕੇ ਉਹ ਅੰਦਰ ਹੈ।
ਜੀ ਜੀ। ਹੂੰ
ਔਰ ਸ਼ੁਰੂ ਤੋਂ ਹੀ ਤੁਸੀਂ ਦੇਖਿਆ ਹੋਣਾ ਹੈ, ਜਦੋਂ ਇਹ ਕੇਸ ਹੋਇਆ ਸੀ ਉਸ ਤੇ ਵੇਲੇ ਤੋਂ ਇਹਨੂੰ ਲੈ ਕੇ ਕਾਫੀ ਵਿਵਾਦ ਚੱਲਦਾ ਰਿਹਾ।
ਜੀ।
ਇਹ ਵੀ ਵਿਵਾਦ ਚੱਲਦਾ ਰਿਹਾ ਕਿ ਚੌੜਾ ਸਾਹਿਬ ਦੇ ਨਾਲ ਇੱਕ ਬੰਦਾ ਹੋਰ ਸੀ ਜੀ। ਇਹ ਵੀ ਵਿਵਾਦ ਚੱਲਦਾ ਰਿਹਾ ਕਿ ਉਹ ਬੀਬੀ ਸਤਵੰਤ ਕੌਰ ਜਿਹੜੀ ਭਾਈ ਅਮਰੀਕ ਸਿੰਘ ਹੋਰਾਂ ਦੀ ਬੇਟੀ ਹੈ ਔਰ ਜਿਹੜੀ ਸੱਤ ਮੈਂਬਰੀ ਕਮੇਟੀ ਦੇ ਵਿੱਚ ਉਹ ਮੈਂਬਰਸ਼ਿਪ ਕਮੇਟੀ ਦੀ ਮੈਂਬਰ ਵੀ ਹੈ, ਹੁਣ ਤਾਂ ਸੱਤ ਮੈਂਬਰੀ ਕਮੇਟੀ ਘੱਟ ਕੇ ਪੰਜਾਂ ਮੈਂਬਰਾਂ ਦੀ ਰਹਿ ਗਈ।
ਹੂੰ ਹੂੰ ਬਿਲਕੁਲ ਜੀ।
ਉਹਨਾਂ ਦੇ ਦਫ਼ਤਰ ਦੇ ਵਿੱਚ ਗਏ, ਉੱਥੇ ਚਾਹ ਪਾਣੀ ਵੀ ਛਕਿਆ। ਫਿਰ ਇਹ ਗੱਲ ਵੀ ਆਈ ਕਿ ਉੱਥੇ ਇੱਕ ਮਿਸਟਰ ਰੰਧਾਵਾ ਐਸਪੀ ਆ, ਉਹ ਐਸਪੀ ਸਾਹਿਬ ਨੂੰ ਵੀ ਮਿਲੇ ਔਰ ਉਦੋਂ ਫਿਰ ਕਾਫੀ ਜਿਹੜਾ ਹੈਗਾ ਰੌਲਾ ਗੋਲਾ ਵੀ ਪਿਆ ਸੀ, ਕਿਉਂਕਿ ਜਿਹੜੇ ਪੁਲਿਸ ਕਮਿਸ਼ਨਰ ਸਾਹਿਬ ਆ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਨੇ ਉੱਥੇ ਆ ਕੇ ਕਹਿ ਦਿੱਤਾ ਸੀ ਜੀ ਸਾਡੀ ਇਹ ਪੁਲਿਸ ਦੀ ਬੜੀ ਮੁਸਤੈਦੀ ਹੈ, ਪੁਲਿਸ ਦੇ ਜਿਹੜੇ ਕਾਬਲ ਜਿਹੜੇ ਹੈਗੇ ਆ ਸਾਡੇ ਉੱਥੇ ਮੌਕੇ ਦੇ ਉੱਤੇ ਅਫਸਰ ਸੀ ਜਾਂ ਜਿਹੜੇ ਉਹਨਾਂ ਦੇ ਪੀਐਸਓ ਸੀਗੇ ਜਿਨ੍ਹਾਂ ਦੀ ਸੀ ਡਿਊਟੀ ਲਾਈ ਗਈ ਸੀ, ਤੇ ਉਹਨਾਂ ਨੇ ਫੁਰਤੀ ਦਿਖਾਉਂਦਿਆਂ ਉਹਨਾਂ ਦੀ ਜਿਹੜਾ ਹੱਥ ਉੱਪਰ ਚੱਕਤਾ ਤੇ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਹੈ ਉਹ ਜਾਨ ਬਚ ਗਈ।
ਹੂੰ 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 ਜੀ। ਹੂੰ ਹੂੰ ਜੀ।
ਈਵਨ ਜਿਹੜਾ ਉਹ ਮਤਲਬ ਪੁਲਿਸ ਕਰਮਚਾਰੀ ਸੀ ਉਹ ਤੋਂ ਵੀ ਇਹ ਕਹਾ ਦਿੱਤਾ ਸੀ ਕਿ ਮੈਂ ਫਲਾਨੀ ਚੌਕੀ ਦੇ ਵਿੱਚ ਲੱਗਿਆ ਤੇ ਮੇਰੀ ਅਫਸਰਾਂ ਨੇ ਇੱਥੇ ਡਿਊਟੀ ਲਾਈ ਹੈ।
ਹੂੰ ਹੂੰ
ਪਰ ਬਾਅਦ ਦੇ ਵਿੱਚ ਜਿਵੇਂ ਬਿਕਰਮ ਸਿੰਘ ਮਜੀਠੀਆ ਸਾਹਮਣੇ ਆਏ ਜਾਂ ਬਾਦਲ ਪਰਿਵਾਰ ਸਾਹਮਣੇ ਆਇਆ, ਉਹਨਾਂ ਨੇ ਕਿਹਾ ਨਹੀਂ ਇਹ ਤਾਂ ਬਹੁਤ ਪੁਰਾਣਾ ਬੰਦਾ ਸਾਡੇ ਨਾਲ ਹੀ ਲੱਗਿਆ ਹੋਇਆ ਹੈ, ਇਹ ਜ਼ਿਲ੍ਹਾ ਪੁਲਿਸ ਨਾਲ ਇਹਦਾ ਕੋਈ ਤਾਲੁਕ ਨਹੀਂ। ਪ੍ਰਕਾਸ਼ ਸਿੰਘ ਬਾਦਲ ਦੇ ਜ਼ਮਾਨੇ ਤੋਂ ਇਹ ਬੰਦਾ ਜਿਹੜਾ ਹੈਗਾ ਡਿਊਟੀ ਬਾਦਲ ਪਰਿਵਾਰ ਦੇ ਨਾਲ ਕਰਦਾ ਰਿਹਾ ਤੇ ਅੱਜ ਕੱਲ੍ਹ ਇਹ ਹਰਸਿਮਰਤ ਕੌਰ ਬਾਦਲ ਦੇ ਨਾਲ ਲੱਗੇ ਹੋਏ ਆ, ਉਦੋਂ ਉਹਨਾਂ ਨੇ ਇਹ ਗੱਲ ਕਹੀ ਸੀ।
ਜੀ।
ਖੈਰ ਉਹ ਮਾਮਲਾ ਚੱਲਿਆ, ਬਿਕਰਮ ਸਿੰਘ ਮਜੀਠੀਆ ਨੇ ਬੜੇ ਅਟੈਕ ਕੀਤੇ ਸੀ ਭੁੱਲਰ ਸਾਹਿਬ ਤੇ। ਇੱਥੋਂ ਤੱਕ ਕਿਹਾ ਗਿਆ ਕਿ ਜਿਹੜਾ ਇਹ ਅਟੈਕ ਕਰਾਉਣ ਦੇ ਵਿੱਚ ਪੁਲਿਸ ਦੀ ਇਨਵੋਲਵਮੈਂਟ ਹੈ, ਇਹ ਇਲਜ਼ਾਮ ਵੀ ਟੇਢੇ ਢੰਗ ਦੇ ਨਾਲ ਲੱਗਦੇ ਰਹੇ।
ਜੀ।
ਉਹ ਕੇਸ ਚੱਲਿਆ, ਕੇਸ ਚੱਲਣ ਤੋਂ ਬਾਅਦ ਕੱਲ ਸੈਸ਼ਨ ਕੋਰਟ ਦੇ ਵਿੱਚ ਜਿਹੜੀ ਹੈਗੀ ਹੈ ਬੇਲ ਐਪਲੀਕੇਸ਼ਨ ਲੱਗੀ ਹੋਈ ਸੀ, ਚਲਾਨ ਮੇਰਾ ਖਿਆਲ ਪੇਸ਼ ਕਰਤਾ ਹੋਣਾ।
ਹੂੰ ਹੂੰ
ਕੇਸ ਤਾਂ ਹਾਲੇ ਮਤਲਬ ਜਿਹੜਾ ਪਤਾ ਨਹੀਂ ਕਿੰਨੀ ਦੇਰ ਤੱਕ ਚੱਲੇ। ਔਰ ਸੈਸ਼ਨ ਜੱਜ ਨੇ ਦੇਖ ਕੇ ਦੋਨਾਂ ਤਰ੍ਹਾਂ ਦੀ ਗੱਲਬਾਤ ਸੁਣ ਕੇ ਸਟੇਟ ਦੀ ਗੱਲ ਵੀ ਸੁਣੀ ਔਰ ਉਹਨਾਂ ਦੇ ਵਕੀਲਾਂ ਦੀ ਗੱਲ ਵੀ ਸੁਣੀ ਤੇ ਚੌੜਾ ਨੂੰ, ਨਿਰੰਜਨ ਸਿੰਘ ਚੌੜਾ ਹੋਰਾਂ ਨੂੰ, ਉਹਨਾਂ ਨੇ ਨਰਾਇਣ ਸਿੰਘ ਚੌੜਾ ਹੋਰਾਂ ਨੂੰ ਜ਼ਮਾਨਤ ਦੇ ਦਿੱਤੀ।
ਜੀ।
ਇਹ ਤੋਂ ਪਹਿਲਾਂ ਇਹਨਾਂ ਦੇ ਇੱਕ ਸਾਥੀ ਹੋਰ ਸੀ, ਉਹਨਾਂ ਨੂੰ ਐਂਟੀਸਪੇਟਰੀ ਜਿਹਨੂੰ ਆਪਾਂ ਪੇਸ਼ਗੀ ਜ਼ਮਾਨਤ ਕਹਿ ਦਿੰਦੇ ਹਾਂ ਜੀ, ਉਹ ਵੀ ਮਿਲ ਗਈ ਸੀ।
ਹੂੰ ਹੂੰ
ਹੁਣ ਚੰਦੀ ਸਾਹਿਬ, ਜ਼ਮਾਨਤ ਤਾਂ ਮਿਲ ਗਈ ਤੇ ਵਿਵਾਦ ਖੜਾ ਹੋ ਗਿਆ।
ਜੀ।
ਅਕਾਲੀ ਦਲ ਦੇ ਕੁਝ ਲੀਡਰ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਇਲਜ਼ਾਮ ਲਾਇਆ ਜਾ ਰਿਹਾ ਕਿ ਪੰਜਾਬ ਸਰਕਾਰ ਨੇ ਇਸ ਕੇਸ ਨੂੰ ਠੀਕ ਤਰੀਕੇ ਨਾਲ ਲਿਆ ਹੀ ਨਹੀਂ, ਜਾਂਚ ਦੇ ਵਿੱਚ ਵੀ ਗੜਬੜ ਹੈ, ਤਫਤੀਸ਼ ਹੀ ਨਹੀਂ ਕੀਤੀ ਔਰ ਅਦਾਲਤ ਦੇ ਵਿੱਚ ਜਿਹੜੀ ਪੈਰਵੀ ਕਰਨੀ ਚਾਹੀਦੀ ਸੀ ਉਹ ਵੀ ਨਹੀਂ ਕੀਤੀ।
ਹੂੰ ਹੂੰ ਜੀ। ਹੂੰ ਹੂੰ ਜੀ।
ਗੁਰਪ੍ਰੀਤ ਸਿੰਘ ਝੱਬਰ ਉਹਨਾਂ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਹੈ ਮਾਨਸਾ ਜ਼ਿਲ੍ਹੇ ਚੋਂ।
ਹੂੰ ਹੂੰ
ਉਹ ਅਕਸਰ ਆਪਾਂ ਦੇਖੀਏ ਤਾਂ ਅਕਾਲੀ ਦਲ ਦੇ ਹੱਕ ਵਿੱਚ ਬੋਲਦੇ ਹੁੰਦੇ ਹੈ। ਕੱਲ ਉਹਨਾਂ ਨੇ ਇੱਕ ਵੀਡੀਓ ਬਣਾਈ, ਉਹਨਾਂ ਨੇ ਕਿਹਾ ਜੀ ਇਹ ਬਹੁਤ ਜਿਹੜੇ ਹੈਗੀ ਹੈ ਸੰਗੀਨ ਮਾਮਲਾ ਹੈ ਔਰ ਇਸ ਸੰਗੀਨ ਮਾਮਲੇ ਦੇ ਵਿੱਚ ਜਿਹੜੀ ਹੈ ਪੰਜਾਬ ਸਰਕਾਰ ਦੀ ਕਾਰਵਾਈ ਹੈ ਜਿਹੜੀ ਉਹ ਬੜੀ ਢਿੱਲ ਮਿੱਠ ਵਾਲੀ ਸੀ ਔਰ ਸਰਕਾਰ ਕਿਸੇ ਨਾ ਕਿਸੇ ਤਰੀਕੇ ਜਿਹੜਾ ਅਕਾਲੀ ਦਲ ਨੂੰ ਲੀਡਰਲੈਸ ਕਰਨਾ ਚਾਹੁੰਦੀ ਸੀ।
ਜੀ। ਹੂੰ ਹੂੰ ਜੀ।
ਮਤਲਬ ਹੁਣ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਉੱਤੇ ਜਿਹੜਾ ਹਮਲਾ ਹੋਇਆ ਜਾਂ ਕਥਿਤ ਹਮਲਾ ਕਹਿ ਦਈਏ ਆਪਾਂ, ਚੌੜਾ ਸਾਹਿਬ ਨੇ ਜਿਹੜੀ ਗੋਲੀ ਚਲਾਈ, ਉਹ ਗੋਲੀ ਕਹਿੰਦੇ ਇਹ ਨਹੀਂ ਕਿ ਨਰਿੰਜਨ ਸਿੰਘ ਚੌ ਨਰਾਇਣ ਸਿੰਘ ਚੌੜਾ ਨੇ ਆਪਣੇ ਪੱਧਰ ਦੇ ਉੱਤੇ ਹਲਾਈ, ਉਹ ਕਹਿੰਦੇ ਇਹਦੇ ਪਿੱਛੇ ਇੱਕ ਕਨਸਪੀਰੇਸੀ ਸੀ ਤੇ ਕਨਸਪੀਰੇਸੀ ਦੇ ਵਿੱਚ ਫਿਰ ਉਹ ਸਰਕਾਰਾਂ ਨੂੰ ਜੋੜਦੇ ਆ।
ਹੂੰ ਹੂੰ ਜੀ। ਹੂੰ ਹੂੰ
ਅੱਜ ਕੱਲ੍ਹ ਤੁਸੀਂ ਦੇਖਿਆ ਹੋਣਾ ਕਿ ਕਿਸੇ ਜ਼ਮਾਨੇ 'ਚ ਭਾਰਤੀ ਜਨਤਾ ਪਾਰਟੀ ਦੇ ਨਾਲ ਅਕਾਲੀ ਦਲ ਦਾ ਨੌ ਮਾਸ ਦਾ ਰਿਸ਼ਤਾ ਹੁੰਦਾ ਸੀ ਤੇ ਹੁਣ ਤਾਂ ਨੌ ਮਾਸ ਦਾ ਰਿਸ਼ਤਾ ਵਾਲੀ ਹੈ ਜਿਹੜੀ ਉਹ ਵੀ ਟਾਰਗੇਟ ਦੇ ਉੱਤੇ ਆ ਗਈ।
ਬਿਲਕੁਲ ਜੀ। ਹੂੰ ਹੂੰ
ਇਹ ਕਿਹਾ ਗਿਆ ਕਿ ਜੀ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਵੀ ਇਸ ਗੱਲ ਦੇ ਉੱਤੇ ਲੱਗੀ ਹੋਈ ਹੈ ਕਿ ਅਕਾਲੀ ਦਲ ਨੂੰ ਕਮਜ਼ੋਰ ਕੀਤਾ ਜਾਵੇ ਤੇ ਅਕਾਲੀ ਦਲ ਨੂੰ ਲੀਡਰਲੈਸ ਕੀਤਾ ਜਾਵੇ, ਉਹਨਾਂ ਦਾ ਕੋਈ ਲੀਡਰ ਨਾ ਹੋਵੇ। ਇਸੇ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਟਾਰਗੇਟ ਕੀਤਾ ਗਿਆ ਸੀ। ਝੱਬਰ ਸਾਹਿਬ ਨੇ ਇਹ ਗੱਲ ਕਹੀ ਹੈ। ਝੱਬਰ ਸਾਹਿਬ ਤੋਂ ਬਾਅਦ ਫਿਰ ਉਹਨਾਂ ਦੇ ਜਿਹੜੇ ਹੈਗੇ ਆ ਜਿਹੜੇ ਚੀਫ ਸਪੋਕਸਪਰਸਨ ਹੈ ਅਰਸ਼ਦੀਪ ਸਿੰਘ ਕਲੇਰ, ਐਡਵੋਕੇਟ ਹੈ, ਬੜੇ ਇੰਟੈਲੀਜੈਂਟ ਹੈ, ਉਹਨਾਂ ਦੇ ਪਿਤਾ ਜੀ ਵੀ ਵਕੀਲ ਰਹੇ ਹੋਏ ਹੈ।
ਜੀ। ਹੂੰ ਜੀ।
ਉਹਨਾਂ ਨੇ ਵੀ ਕੱਲ ਜਿਹੜੀ ਹੈਗੀ ਆ ਕੇ ਇਹੀ ਗੱਲ ਕਹੀ ਹੈ ਕਿ ਜੀ ਇਹ ਪੰਜਾਬ ਸਰਕਾਰ ਦੀ ਜਿਹੜੀ ਉਦਾਸੀਨਤਾ ਇਸ ਕੇਸ ਬਾਰੇ, ਇਸ ਕੇਸ ਨੂੰ ਜਿੰਨੀ ਗੰਭੀਰਤਾ ਨਾਲ ਲੈਣਾ ਚਾਹੀਦਾ ਸੀ ਉਹ ਨਹੀਂ ਲਿਆ।
ਹੂੰ ਹੂੰ
ਉਹਨਾਂ ਦਾ ਮੰਨਣਾ ਹੈ ਕਿ ਜਿਹੜੀ ਇਹਨਾਂ ਦੀ ਜ਼ਮਾਨਤ ਹੋਈ ਹੈ, ਇਹ ਜ਼ਮਾਨਤ ਪੰਜਾਬ ਸਰਕਾਰ ਦੀ ਮਿਲੀ ਭੁਗਤ ਦੇ ਚਲਦਿਆਂ ਹੋਈ ਹੈ।
ਹੂੰ ਹੂੰ
ਇਹ ਮਤਲਬ ਇਨਡਾਇਰੈਕਟਲੀ ਉਹਨਾਂ ਵੱਲੋਂ ਇਲਜ਼ਾਮ ਲਾਏ ਜਾ ਰਹੇ ਹੈ।
ਜੀ।
ਨਹੀਂ ਤਾਂ ਇਹ ਰੂਟੀਨ ਦੇ ਮਾਮਲੇ ਹੈ, ਚਲੋ ਠੀਕ ਹੈ, ਸੁਖਬੀਰ ਸਿੰਘ ਬਾਦਲ ਕੋਈ ਸ਼ੱਕ ਨਹੀਂ ਕਿ ਵੱਡਾ ਬੰਦਾ ਹੈ, ਉਹ ਪੰਜਾਬ ਦੇ ਡਿਪਟੀ ਮੁੱਖ ਮੰਤਰੀ ਰਹੇ ਹੈ, ਇਸ ਵੇਲੇ ਉਹਨਾਂ ਨੂੰ ਜ਼ੈਡ ਪਲੱਸ ਸਿਕਿਉਰਿਟੀ ਵੀ ਮਿਲੀ ਹੋਈ ਹੈ।
ਹੂੰ ਹੂੰ ਜੀ।
ਪਰ ਕਿਉਂਕਿ ਪੰਜਾਬ ਦੇ ਵਿੱਚ ਆਪਾਂ ਹੋਰ ਵੀ ਬਹੁਤ ਸਾਰੇ ਕੇਸ ਦੇਖੀਏ ਚੰਦੀ ਸਾਹਿਬ, ਮੇਰੇ ਖਿਆਲ ਮੁਤਾਬਕ ਜਿੱਥੇ ਕਿਸੇ ਸ਼ਖਸ ਨੂੰ ਗੋਲੀ ਨਹੀਂ ਲੱਗੀ ਹੁੰਦੀ, ਆਮ ਤੌਰ ਤੇ ਪੰਦਰਾਂ ਵੀਹ ਦਿਨਾਂ ਦੇ ਵਿੱਚ, ਮਹੀਨੇ ਦੇ ਵਿੱਚ, ਡੇਢ ਮਹੀਨੇ ਦੇ ਵਿੱਚ ਜ਼ਮਾਨਤ ਹੋ ਜਾਂਦੀ ਹੈ।
ਜੀ।
ਤੇ ਜੇ ਇੱਥੇ ਵੀ ਜ਼ਮਾਨਤ ਹੋ ਗਈ, ਜ਼ਮਾਨਤ ਹੋਣ ਦਾ ਮਤਲਬ ਇਹ ਨਹੀਂ ਹੁੰਦਾ ਕਿ ਬੰਦਾ ਦੋਸ਼ ਮੁਕਤ ਹੋ ਗਿਆ। ਜ਼ਮਾਨਤ ਤਾਂ ਵੈਸੇ ਸਾਡੀ ਸੁਪਰੀਮ ਕੋਰਟ ਦੇ ਤਾਂ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਹੈਗੇ ਆ ਬੜੇ ਫੈਸਲੇ ਜਿਹੜੇ ਆ ਜਾਂ ਜਿਹੜੀਆਂ ਟਿੱਪਣੀਆਂ ਬੜੀਆਂ ਸਖਤ ਹੈ ਇੱਕ ਦੋ ਜੱਜਾਂ ਦੇ ਬੈਂਚ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਕੋਈ ਜ਼ਮਾਨਾ ਹੁੰਦਾ ਸੀ ਜਦੋਂ ਹਾਈ ਕੋਰਟਾਂ ਦੇ ਵਿੱਚ ਵੀ ਜ਼ਮਾਨਤ ਦੀ ਅਰਜ਼ੀ ਨਹੀਂ ਸੀ ਪਹੁੰਚਦੀ ਹੁੰਦੀ, ਤੇ ਹੁਣ ਸੁਪਰੀਮ ਕੋਰਟ ਦੇ ਵਿੱਚ ਹੀ ਜ਼ਮਾਨਤਾਂ ਦੀਆਂ ਅਰਜ਼ੀਆਂ ਪਹੁੰਚ ਜਾਂਦੀਆਂ।
ਜੀ। ਹੂੰ ਹੂੰ
ਉਹਨਾਂ ਨੇ ਕਿਹਾ ਕਿ ਕਿ ਜਦੋਂ ਜਾਂਚ ਮੁਕੰਮਲ ਹੋ ਜੇ, ਭਾਵ ਤਫਤੀਸ਼ ਮੁਕੰਮਲ ਹੋ ਜੇ, ਚਾਰਜ ਜਿਹੜੇ ਬੰਦਾ ਉਹਦੇ ਖਿਲਾਫ ਜਿਹੜਾ ਹੈਗਾ ਅਕਿਊਜ਼ਡ, ਉਹਦੇ ਖਿਲਾਫ ਚਲਾਨ ਪੇਸ਼ ਹੋ ਜੇ, ਤਾਂ ਫਿਰ ਤਾਂ ਤਫਤੀਸ਼ ਤਾਂ ਮੁਕੰਮਲ ਹੋ ਗਈ।
ਜੀ। ਹੂੰ ਹੂੰ ਜੀ।
ਉਸ ਬੰਦੇ ਨੂੰ ਫਿਰ ਜੇਲ੍ਹ ਦੇ ਵਿੱਚ ਰੱਖਣ ਦੀ ਤੁਕ ਕੀ ਹੈ?
ਹੂੰ ਹੂੰ
ਉਹਨੂੰ ਕਾਹਦੀ ਖਾਤਰ ਰੱਖਿਆ ਜਾਵੇ? ਜੇ ਉਹਦੇ ਖਿਲਾਫ ਸਬੂਤ ਹੋਣਗੇ ਤੇ ਉਹਨਾਂ ਸਬੂਤਾਂ ਦੇ ਆਧਾਰ ਦੇ ਉੱਤੇ ਉਹਨੂੰ ਸਜ਼ਾ ਹੋ ਜਾਊਗੀ।
ਜੀ।
ਜੇਲ੍ਹ ਜਿਹੜੀ ਹੈਗੀ ਹੈ ਉਹ ਉਹ ਐਕਸੈਪਸ਼ਨ ਹੈ, ਬੇਲ ਜਿਹੜਾ ਹੈਗਾ ਰਾਈਟ ਹੈ, ਬੇਲ ਮਿਲਣੀ ਚਾਹੀਦੀ ਹੈ।
ਹੂੰ ਹੂੰ ਜੀ।
ਆਪਾਂ ਜਾਣਦੇ ਹਾਂ ਕਿ ਵਿਕਸਿਤ ਦੇਸ਼ਾਂ ਦੇ ਵਿੱਚ ਇਹ ਨਹੀਂ ਕਿ ਪਹਿਲਾਂ ਬੰਦੇ ਨੂੰ ਗ੍ਰਿਫਤਾਰ ਕੀਤਾ ਜਾਂਦਾ, ਪਹਿਲਾਂ ਬੰਦੇ ਦੇ ਖਿਲਾਫ ਬਕਾਇਦਾ ਜਾਂਚ ਹੁੰਦੀ ਹੈ।
ਬਿਲਕੁਲ ਜੀ।
ਜਾਂਚ ਹੋਣ ਤੋਂ ਬਾਅਦ ਫਿਰ ਉਹਦੇ ਚਾਰਜ ਫਰੇਮ ਕੀਤੇ ਜਾਂਦੇ ਆ, ਮੁਕੱਦਮਾ ਚੱਲਦਾ ਹੈ। ਅਗਰ ਮੁਕੱਦਮਾ ਚੱਲਦਾ ਤਾਂ ਬੰਦਾ ਜੇਲ੍ਹ ਜਾਊਗਾ। ਲੇਕਿਨ ਸਾਡੇ ਦੇਸ਼ ਦੀ ਹਾਲਤ ਤਾਂ ਇਹ ਹੈ, ਤੁਸੀਂ ਇੱਥੇ ਦੇਖੋ ਕਿ ਇੱਥੇ ਪੰਦਰਾਂ ਪੰਦਰਾਂ ਵੀਹ ਵੀਹ ਸਾਲਾਂ ਤੋਂ ਲੋਕ ਅੰਦਰ ਪਏ ਹੈ।
ਬਿਲਕੁਲ ਜੀ।
ਜਿੰਨੀ ਕਿਸੇ ਬੰਦੇ ਨੂੰ ਕਿਸੇ ਜੁਰਮ ਦੇ ਵਿੱਚ ਕੈਦ ਹੋਣੀ ਹੁੰਦੀ ਹੈ, ਉਸ ਕੈਦ ਨਾਲੋਂ ਕਿਤੇ ਵੱਧ ਕੈਦ ਜਿਹੜੀ ਹੈਗੀ ਹੈ ਵਿਚਾਰੇ ਉਹ ਕੱਟ ਲੈਂਦੇ ਹੈ।
ਹੂੰ ਹੂੰ
ਬਹੁਤ ਸਾਰੇ ਲੋਕ ਤਾਂ ਇਹੋ ਜਿਹੇ ਹੈਗੇ ਜਿਹੜੇ ਬਾਹਰੀ ਜੇਲ੍ਹਾਂ ਦੇ ਵਿੱਚ ਜਾਂਦੇ ਆ, ਜਿਨ੍ਹਾਂ ਦੇ ਕੋਲੇ ਮਤਲਬ ਕੋਈ ਪੈਰਵੀ ਵਾਲਾ ਬੰਦਾ ਨਹੀਂ ਮਗਰ ਹੁੰਦਾ, ਕੋਈ ਪੈਸਾ ਧੇਲਾ ਨਹੀਂ ਹੁੰਦਾ, ਪੈਸੇ ਧੇਲੇ ਤੋਂ ਬਗੈਰ ਵਕੀਲ, ਤੁਹਾਨੂੰ ਪਤਾ ਵਕੀਲ ਵਗੈਰਾ ਨਹੀਂ ਹੁੰਦੇ।
ਹੂੰ ਹੂੰ
ਇਸ ਕਰਕੇ ਜ਼ਮਾਨਤ ਦੇ ਉੱਤੇ ਮੈਨੂੰ ਲੱਗਦੀ ਹੈ ਕਿ ਜਿਹੜੀ ਹੀਲ ਹੁਜਤ ਕੀਤੀ ਜਾਂਦੀ ਹੈ ਅਕਾਲੀ ਦਲ ਵੱਲੋਂ, ਕੋਈ ਐਸੀ ਗੱਲ ਨਹੀਂ। ਹਾਂ, ਜੇ ਤੁਹਾਡਾ ਪੱਖ ਮਜ਼ਬੂਤ ਹੈ, ਤੁਹਾਡੇ ਕੋਲ ਐਵੀਡੈਂਸ ਹੈਗੀ ਹੈ, ਪੁਲਿਸ ਐਵੀਡੈਂਸ ਪੇਸ਼ ਕਰ ਦੂਗੀ ਤੇ ਨਰਾਇਣ ਸਿੰਘ ਚੌੜਾ ਹੋਰਾਂ ਨੂੰ ਸਜ਼ਾ ਹੋ ਸਕਦੀ ਹੈ, ਪਰ ਜ਼ਮਾਨਤ ਦੇ ਉੱਤੇ ਬਹੁਤਾ ਕਿੰਤੂ ਪਰੰਤੂ ਕਰਨਾ ਮੈਨੂੰ ਜਾਇਜ਼ ਨਹੀਂ ਜਾਪਦਾ ਜੀ।
ਜੀ। ਹੂੰ ਹੂੰ ਬਿਲਕੁਲ। ਹਾਂ, ਬਿਲਕੁਲ ਚੱਲ।